ਹਲਕਾ ਚੱਬੇਵਾਲ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਸੁਪੁੱਤਰ ਇਸ਼ਾਂਕ ਚੱਬੇਵਾਲ ਜਿਹੜੇ ਨੇ ਉਹ ਜਿੱਤ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਘਰ ਹੁਣ ਖੁਸ਼ੀਆਂ ਦਾ ਮਾਹੌਲ ਸ਼ੁਰੂ ਹੋ ਗਿਆ। ਦੇਖ ਸਕਦੇ ਹੋ ਓਪਨ ਜੀਪਾਂ ਪਹੁੰਚ ਗਈਆਂ, ਜਿਸ ਦੇ ਉਹ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਣਗੀਆਂ। ਦੇਖ ਸਕਦੇ ਹੋ ਨੌਜਵਾਨ ਆਮ ਆਦਮੀ ਪਾਰਟੀ ਦੇ ਝੰਡੇ ਲਾ ਕੇ ਘਰ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਗਭਗ ਡਿਸਾਈਡਡ ਲੀਡ ਦੇ ਨਾਲ ਇਸ਼ਾਂਕ ਜਿਹੜੇ ਨੇ ਉਹ ਜਿੱਤ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਘਰ ਦੇ ਬਾਹਰ ਦੀ ਹੈ, ਜਿੱਥੇ ਨੌਜਵਾਨਾਂ ਦੇ ਪਹੁੰਚਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ। ਭਾਜੀ, ਢੋਲ ਵਜਾਉਣ ਲਈ ਤਿਆਰ ਹੋ?
ਬਿਲਕੁਲ ਬਿਲਕੁਲ ਸਰ।
ਤੁਹਾਡਾ ਭਰਾ ਐਮਐਲਏ ਬਣ ਰਿਹਾ।
ਹਾਂਜੀ ਹਾਂਜੀ, ਆਪਣਾ ਭਰਾ ਬਣ ਰਿਹਾ ਜੀ ਐਮਐਲਏ।
ਅੱਛਾ, ਖੁਸ਼ੀ ਕਿਵੇਂ ਮਨਾਓਗੇ ਫਿਰ?
ਬਸ ਖੁਸ਼ੀਆਂ ਹੀ ਖੁਸ਼ੀਆਂ ਜੀ ਹੁਣ।
ਹੈ। ਅੱਛਾ, ਗੱਡੀ ਕਿਵੇਂ ਵੱਡੇ ਵੱਡੇ ਟਾਇਰ ਹੈ, ਸਪੈਸ਼ਲ ਇਸ਼ਾਂਕ ਬਿਠਾ ਕੇ ਲਿਜਾਓਗੇ ਇਸ ਤੇ?
ਬਿਲਕੁਲ ਬਿਲਕੁਲ ਜੀ।
ਹਾਂ, ਤਾਂ
ਹੁਣ ਭਾਜੀ ਹੁਣੀ ਬੈਠਣਗੇ ਸਾਡੇ ਨਾਲ ਹੀ। ਜਿੱਤ ਗਏ ਜਿੱਤ ਗਏ, ਭਾਜੀ ਹੁਣੀ ਸਾਡੇ ਨਾਲ ਬੈਠੂਗੇ ਹੁਣ।
ਆ ਰਹੇ ਹਾਂ ਤੁਹਾਡੇ ਤਾਂ ਬਿਲਕੁਲ ਉਧਰ ਆ ਕੇ ਗੱਲਬਾਤ ਕਰਦੇ ਹਾਂ। ਜਦੋਂ ਮਿਹਨਤ ਚੱਲ ਰਹੀ ਸੀ ਤਾਂ ਕੁਝ ਖਾਸ ਗੱਲਾਂ ਯਾਦ ਸੀ?
ਹਾਂਜੀ ਬਿਲਕੁਲ, ਨਿਯਮ ਯਾਦ ਸੀ ਸਾਨੂੰ ਸਾਰੇ ਹੀ।
ਹੂੰ ਹਾਂ
ਕੁਛ ਕੰਮ ਭਾਜੀ ਨੇ ਜਿਹੜੇ ਕਰਾਉਣੇ ਆ ਉਹ ਯਾਦ ਆ ਸਾਨੂੰ ਸਾਰੇ ਹੀ।
ਹਾਂ ਹਾਂ।
ਇਸ ਕਰਕੇ ਅਸੀਂ ਨਾਲ ਆਏ ਭਾਜੀ ਦੇ।
ਅੱਛਾ, ਗੱਡੀ ਸਪੈਸ਼ਲ ਤਿਆਰ ਕਰਾਈ ਅੱਜ?
ਹਾਂਜੀ ਹਾਂਜੀ, ਸਪੈਸ਼ਲ ਲੈ ਕੇ ਆਏ ਆ ਟਾਂਡੇ ਵੱਲੋਂ ਸਪੈਸ਼ਲ ਲੈ ਕੇ ਆਏ ਭਾਜੀ ਲਈ।
ਹਾਂ, ਟਾਂਡੇ ਤੋਂ?
ਹਾਂਜੀ ਹਾਂਜੀ, ਸਪੈਸ਼ਲ ਉਹਨਾਂ ਲਈ ਲੈ ਕੇ ਆਏ ਹਾਂ ਅਸੀਂ ਇੱਥੇ।
ਅੱਛਾ, ਇਹ ਗੱਡੀ ਟਾਂਡੇ ਤੋਂ ਮੰਗਵਾਈ ਹੈ।
ਹਾਂਜੀ ਹਾਂਜੀ, ਸਪੈਸ਼ਲ।
ਅੱਛਾ, ਇਸ਼ਾਂਕ ਖੜ ਕੇ ਜਾਂ ਨਾਲ ਬੈਠ ਕੇ ਜਾਣਗੇ?
ਖੜ੍ਹ ਕੇ ਜਾਣਗੇ ਭਾਜੀ ਨਾਲ, ਜਿੱਤ ਕੇ ਵਿਕਟਰੀ ਦਾ ਨਿਸ਼ਾਨ।
ਹੂੰ।
ਹਾਂਜੀ।
ਤਾਂ ਇਹ ਦੇਖੋ, ਇਹ ਟਾਂਡੇ ਤੋਂ ਮੰਗਵਾਈ ਹੋਈ ਇਹ ਗੱਡੀ ਹੈ। ਤਾਂ ਦੇਖ ਸਕਦੇ ਹੋ ਜੋ ਕਿ ਇਸ਼ਾਂਕ ਜਿਹੜੇ ਨੇ ਜਿੱਤ, ਹਾਲਾਂਕਿ ਕਿ ਡਿਸਾਈਡਡ ਲੀਡ ਦੇ ਨਾਲ ਉਹ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਲਗਭਗ ਬਾਰਾਂ ਤੋਂ ਪੰਦਰਾਂ ਹਜ਼ਾਰ ਦੀ ਲੀਡ ਇਸ ਵੇਲੇ ਹੈ। ਤਾਂ ਦੇਖਿਆ ਜਾਵੇ ਤਾਂ ਹੁਣ ਇਹ ਗੱਡੀਆਂ ਤੇ ਘਰ ਦੇ ਬਾਹਰ ਰੋਸ਼ਨ ਦਿਖਾ ਦਿਓ ਤਸਵੀਰ ਕਿ ਖੁਸ਼ੀਆਂ ਦਾ ਮਾਹੌਲ ਸ਼ੁਰੂ ਹੋਣ ਵਾਲਾ ਹੈ। ਤਾਂ ਤਸਵੀਰ ਲਗਾਤਾਰ ਜਿਹੜੀ ਹੈ ਉਹ ਸਾਂਝੀ ਕਰ ਰਹੇ ਹਾਂ, ਨੌਜਵਾਨ ਨਾਲ ਗੱਲਬਾਤ ਵੀ ਕਰ ਲੈਂਦੇ ਆ। ਭਾਜੀ, ਕਹਿੰਦੇ ਟਾਂਡੇ ਤੋਂ ਮੰਗਵਾਈ ਹੈ ਸਪੈਸ਼ਲ?
ਹਾਂਜੀ ਹਾਂਜੀ ਹਾਂਜੀ, ਸਪੈਸ਼ਲ ਮੰਗਾਈ ਹੈ ਜੀ, ਸਪੈਸ਼ਲ ਤਿਆਰ ਕਰਵਾਈ ਸੀਗੀ।
ਹਾਂ
ਇਹ ਬੜੀ ਮੁਸ਼ੱਕਤ ਨਾਲ ਲੈ ਕੇ ਆਏ ਇੱਥੇ ਤੱਕ, ਕਿਉਂਕਿ ਟਾਇਰ ਦੇਖੋ ਨਾ ਇਹਦੇ ਇੰਨੇ ਚੌੜੇ ਆ ਕਿ ਸ਼ਹਿਰ ਤੱਕ ਲੈ, ਸ਼ਹਿਰੋਂ ਇੱਥੇ ਤੱਕ ਲੈ ਕੇ ਆਉਣੀ ਬੜੀ ਔਖੀ ਆ, ਕਿਉਂਕਿ ਇਹ ਵੀ ਡਰ ਹੁੰਦਾ ਕਿ ਕਿਸੇ 'ਚ ਵੱਜ ਨਾ ਜਾਵੇ ਜਾਂ ਕੁਝ ਨਾ ਹੋਵੇ।
ਹਾਂ ਹੂੰ ਹੂੰ ਸਰਕਾਰ ਵੀ ਤੁਹਾਡੀ ਹੈ, ਐਮਪੀ ਵੀ ਤੁਹਾਡੇ ਨੇ, ਹੁਣ ਤਾਂ ਐਮਐਲਏ ਵੀ ਤੁਹਾਡੇ ਨੇ।
ਨਹੀਂ, ਸਰਕਾਰ ਤਾਂ ਆਪਣੀ, ਹੁਣ ਲੋਕ ਹੁਣ ਲੋਕਾਂ ਨੂੰ ਥੋੜੀ ਥੱਲੇ ਦੇਵਾਂਗੇ ਆਪਾਂ ਇਹਦੇ।
ਹਾਂ
ਜੇ ਸਰਕਾਰ ਆਪਣੀ, ਅਸੀਂ ਲੋਕਾਂ ਗਰੀਬਾਂ ਨੂੰ ਥੋੜੀ ਥੱਲੇ ਦੇਣਾ, ਗਰੀਬਾਂ ਨੂੰ ਥੱਲੇ ਦੇਣ ਨੂੰ ਥੋੜੀ ਲਿਆਂਦੀ ਉਹ।
ਹਾਂ ਹੂੰ
ਅਸੀਂ ਤਾਂ ਆਪਣੇ ਸ਼ੌਂਕ ਨੂੰ ਲਿਆਂਦੀ ਉਹ, ਚਾਅ ਨੂੰ ਲਿਆਂਦੀ ਹੋਊਗੀ।
ਹੂੰ ਹਾਂ।
ਸਾਡੇ ਭਰਾ ਨੇ ਐਮਐਲਏ ਬਣ ਜਾਣਾ ਹੁਣ ਥੋੜੇ ਕੁ ਮਿੰਟ ਬਾਅਦ, ਟਾਈਮ ਬਾਅਦ।
ਫਿਰ ਭੰਗੜੇ ਪਾਉਂਗੇ ਢੋਲ?
ਮੈਂ ਕਹਿੰਦਾ ਜੱਜ ਕੇ ਤੁਸੀਂ ਵੀ ਉੱਥੇ ਹੁਣ ਇੱਥੇ ਚੜ੍ਹ ਕੇ ਭੰਗੜੇ ਪਾਵਾਂਗੇ।
ਤਾਂ ਠੀਕ ਹੈ, ਬਹੁਤ ਮਿਹਰਬਾਨੀ। ਸੋ ਟਾਂਡੇ ਤੋਂ ਸਪੈਸ਼ਲ ਗੱਡੀ ਜਿਹੜੀ ਆ ਉਹ ਇਸ਼ਾਂਕ ਚੱਬੇਵਾਲ ਦੇ ਲਈ ਮੰਗਵਾਈ ਗਈ ਹੈ। ਤਾਂ ਤਸਵੀਰ ਦੇਖੀ ਆ, ਸਪੈਸ਼ਲ ਤਿਆਰ ਕਰਾਈ ਹੋਈ ਗੱਡੀ ਹੈ, ਜਿਸ ਦੇ ਵਿੱਚ ਜਿੱਤ ਤੋਂ ਬਾਅਦ ਇਸ਼ਾਂਕ ਜਿਹੜੇ ਨੇ ਉਹ ਆਪਣੇ ਲੋਕਾਂ ਦਾ ਧੰਨਵਾਦ ਕਰਨਗੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਹਲਕਾ ਚੱਬੇਵਾਲ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਸੁਪੁੱਤਰ ਇਸ਼ਾਂਕ ਚੱਬੇਵਾਲ ਜਿਹੜੇ ਨੇ ਉਹ ਜਿੱਤ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਘਰ ਹੁਣ ਖੁਸ਼ੀਆਂ ਦਾ ਮਾਹੌਲ ਸ਼ੁਰੂ ਹੋ ਗਿਆ। ਦੇਖ ਸਕਦੇ ਹੋ ਓਪਨ ਜੀਪਾਂ ਪਹੁੰਚ ਗਈਆਂ, ਜਿਸ ਦੇ ਉਹ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਣਗੀਆਂ। ਦੇਖ ਸਕਦੇ ਹੋ ਨੌਜਵਾਨ ਆਮ ਆਦਮੀ ਪਾਰਟੀ ਦੇ ਝੰਡੇ ਲਾ ਕੇ ਘਰ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਗਭਗ ਡਿਸਾਈਡਡ ਲੀਡ ਦੇ ਨਾਲ ਇਸ਼ਾਂਕ ਜਿਹੜੇ ਨੇ ਉਹ ਜਿੱਤ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਘਰ ਦੇ ਬਾਹਰ ਦੀ ਹੈ, ਜਿੱਥੇ ਨੌਜਵਾਨਾਂ ਦੇ ਪਹੁੰਚਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ। ਭਾਜੀ, ਢੋਲ ਵਜਾਉਣ ਲਈ ਤਿਆਰ ਹੋ?
ਬਿਲਕੁਲ ਬਿਲਕੁਲ ਸਰ।
ਤੁਹਾਡਾ ਭਰਾ ਐਮਐਲਏ ਬਣ ਰਿਹਾ,
ਹਾਂਜੀ ਹਾਂਜੀ, ਆਪਣਾ ਭਰਾ ਬਣ ਰਿਹਾ ਜੀ ਐਮ ਐਲ ਏ।
ਤਾਂ ਖੁਸ਼ੀ ਕਿਵੇਂ ਮਨਾਓਗੇ ਫਿਰ?
ਬਸ ਖੁਸ਼ੀਆਂ ਹੀ ਖੁਸ਼ੀਆਂ ਜੀ ਹੁਣ।
ਹੈਂ, ਅੱਛਾ, ਗੱਡੀ ਕਿਵੇਂ ਵੱਡੇ ਵੱਡੇ ਟਾਇਰ ਹੈ, ਸਪੈਸ਼ਲ ਇਸ਼ਾਂਕ ਬਿਠਾ ਕੇ ਲਿਜਾਓਗੇ ਇਸ ਤੇ?
ਬਿਲਕੁਲ ਬਿਲਕੁਲ ਜੀ।
ਹਾਂ, ਤਾਂ
ਹੁਣ ਭਾਜੀ ਹੁਣੀ ਬੈਠਣਗੇ ਸਾਡੇ ਨਾਲ ਹੀ। ਜਿੱਤ ਕੇ ਜਿੱਤ ਕੇ ਭਾਜੀ ਹੁਣੀ ਸਾਡੇ ਨਾਲ ਬੈਠੂਗੇ ਹੁਣ।
ਆ ਰਹੇ ਹੱਥ ਤੁਹਾਡੇ। ਤਾਂ ਬਿਲਕੁਲ ਉੱਧਰ ਆ ਕੇ ਗੱਲਬਾਤ ਕਰਦੇ ਆ। ਜਦੋਂ ਮਿਹਨਤ ਚੱਲ ਰਹੀ ਸੀ ਤਾਂ ਕੁਝ ਖਾਸ ਗੱਲਾਂ ਯਾਦ ਸੀ?
ਹਾਂਜੀ ਬਿਲਕੁਲ, ਨਿਯਮ ਯਾਦ ਸੀ ਸਾਨੂੰ ਸਾਰੇ ਹੀ।
ਹੂੰ ਹਾਂ
ਕੁਛ ਕੰਮ ਭਾਜੀ ਨੇ ਜਿਹੜੇ ਕਰਾਉਣੇ ਆ ਉਹ ਯਾਦ ਆ ਸਾਨੂੰ ਸਾਰੇ ਹੀ।
ਹਾਂ ਹਾਂ।
ਇਸ ਕਰਕੇ ਅਸੀਂ ਨਾਲ ਆਏ ਭਾਜੀ ਦੇ।
ਅੱਛਾ, ਗੱਡੀ ਸਪੈਸ਼ਲ ਤਿਆਰ ਕਰਾਈ ਅੱਜ?
ਹਾਂਜੀ ਹਾਂਜੀ, ਸਪੈਸ਼ਲ ਲੈ ਕੇ ਆਏ ਆ ਟਾਂਡੇ ਵੱਲੋਂ ਸਪੈਸ਼ਲ ਲੈ ਕੇ ਆਏ ਭਾਜੀ ਲਈ।
ਹਾਂ, ਟਾਂਡੇ ਤੋਂ?
ਹਾਂਜੀ ਹਾਂਜੀ, ਸਪੈਸ਼ਲ ਉਹਨਾਂ ਲਈ ਲੈ ਕੇ ਆਏ ਹਾਂ ਅਸੀਂ ਇੱਥੇ।
ਅੱਛਾ, ਇਹ ਗੱਡੀ ਟਾਂਡੇ ਤੋਂ ਮੰਗਵਾਈ ਹੈ।
ਹਾਂਜੀ ਹਾਂਜੀ, ਸਪੈਸ਼ਲ।
ਅੱਛਾ, ਇਸ਼ਾਂਕ ਖੜ ਕੇ ਜਾਂ ਨਾਲ ਬੈਠ ਕੇ ਜਾਣਗੇ?
ਖੜ੍ਹ ਕੇ ਜਾਣਗੇ ਭਾਜੀ ਨਾਲ, ਜਿੱਤ ਕੇ ਵਿਕਟਰੀ ਦਾ ਨਿਸ਼ਾਨ।
ਹੂੰ।
ਹਾਂਜੀ।
ਤਾਂ ਇਹ ਦੇਖੋ, ਇਹ ਟਾਂਡੇ ਤੋਂ ਮੰਗਵਾਈ ਹੋਈ ਇਹ ਗੱਡੀ ਹੈ। ਤਾਂ ਦੇਖ ਸਕਦੇ ਹੋ ਜੋ ਕਿ ਇਸ਼ਾਂਕ ਜਿਹੜੇ ਨੇ ਜਿੱਤ, ਹਾਲਾਂਕਿ ਕਿ ਡਿਸਾਈਡਡ ਲੀਡ ਦੇ ਨਾਲ ਉਹ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਲਗਭਗ ਬਾਰਾਂ ਤੋਂ ਪੰਦਰਾਂ ਹਜ਼ਾਰ ਦੀ ਲੀਡ ਇਸ ਵੇਲੇ ਹੈ। ਤਾਂ ਦੇਖਿਆ ਜਾਵੇ ਤਾਂ ਹੁਣ ਇਹ ਗੱਡੀਆਂ ਤੇ ਘਰ ਦੇ ਬਾਹਰ, ਰੋਸ਼ਨ ਦਿਖਾ ਦਿਓ ਤਸਵੀਰ ਕਿ ਖੁਸ਼ੀਆਂ ਦਾ ਮਾਹੌਲ ਸ਼ੁਰੂ ਹੋਣ ਵਾਲਾ ਹੈ। ਤਾਂ ਤਸਵੀਰ ਲਗਾਤਾਰ ਜਿਹੜੀ ਹੈ ਉਹ ਸਾਂਝੀ ਕਰ ਰਹੇ ਹਾਂ, ਨੌਜਵਾਨ ਨਾਲ ਗੱਲਬਾਤ ਵੀ ਕਰ ਲੈਂਦੇ ਆ। ਭਾਜੀ, ਕਹਿੰਦੇ ਟਾਂਡੇ ਤੋਂ ਮੰਗਵਾਈ ਹੈ ਸਪੈਸ਼ਲ?
ਹਾਂਜੀ ਹਾਂਜੀ ਹਾਂਜੀ, ਸਪੈਸ਼ਲ ਮੰਗਾਈ ਹੈ ਜੀ, ਸਪੈਸ਼ਲ ਤਿਆਰ ਕਰਵਾਈ ਸੀਗੀ।
ਹਾਂ
ਇਹ ਬੜੀ ਮੁਸ਼ੱਕਤ ਨਾਲ ਲੈ ਕੇ ਆਏ ਇੱਥੇ ਤੱਕ, ਕਿਉਂਕਿ ਟਾਇਰ ਦੇਖੋ ਨਾ ਇਹਦੇ ਇੰਨੇ ਚੌੜੇ ਆ ਕਿ ਸ਼ਹਿਰ ਤੱਕ ਲੈ ਸ਼ਹਿਰੋਂ ਇੱਥੇ ਤੱਕ ਲੈ ਕੇ ਆਉਣੀ ਬੜੀ ਔਖੀ ਆ, ਕਿਉਂਕਿ ਇਹ ਵੀ ਡਰ ਹੁੰਦਾ ਕਿ ਕਿਸੇ 'ਚ ਵੱਜ ਨਾ ਜਾਵੇ ਜਾਂ ਕੁਝ ਨਾ ਹੋਵੇ।
ਹਾਂ ਹੂੰ ਹੂੰ। ਸਰਕਾਰ ਵੀ ਤੁਹਾਡੀ ਹੈ, ਐਮਪੀ ਵੀ ਤੁਹਾਡੇ ਨੇ, ਹੁਣ ਤਾਂ ਐਮਐਲਏ ਵੀ ਤੁਹਾਡੇ ਨੇ।
ਨਹੀਂ, ਸਰਕਾਰ ਤਾਂ ਆਪਣੀ, ਹੁਣ ਲੋਕ ਹੁਣ ਲੋਕਾਂ ਨੂੰ ਥੋੜੀ ਥੱਲੇ ਦੇਵਾਂਗੇ ਆਪਾਂ ਇਹਦੇ।
ਹਾਂ
ਜੇ ਸਰਕਾਰ ਆਪਣੀ, ਅਸੀਂ ਲੋਕਾਂ ਨੂੰ ਗਰੀਬਾਂ ਨੂੰ ਥੋੜੀ ਥੱਲੇ ਦੇਣਾ, ਗਰੀਬਾਂ ਨੂੰ ਤੇ ਥੱਲੇ ਦੇਣ ਨੂੰ ਥੋੜੀ ਲਿਆਂਦੀ ਉਹ।
ਹਾਂ ਹੂੰ
ਅਸੀਂ ਤਾਂ ਆਪਣੇ ਸ਼ੌਂਕ ਨੂੰ ਲਿਆਂਦੀ ਉਹ, ਚਾਅ ਨੂੰ ਲਿਆਂਦੀ ਹੋਊਗੀ।
ਹੂੰ ਹਾਂ।
ਸਾਡੇ ਭਰਾ ਨੇ ਐਮਐਲਏ ਬਣ ਜਾਣਾ ਹੁਣ ਥੋੜੇ ਕੁ ਮਿੰਟ ਬਾਅਦ, ਟਾਈਮ ਬਾਅਦ।
ਫਿਰ ਭੰਗੜੇ ਪਾਉਂਗੇ ਢੋਲ?
ਮੈਂ ਕਹਿੰਦਾ ਜੱਜ ਕੇ ਤੁਸੀਂ ਵੀ ਉੱਥੇ ਹੁਣ ਇੱਥੇ ਚੜ੍ਹ ਕੇ ਭੰਗੜੇ ਪਾਵਾਂਗੇ।
ਤਾਂ ਠੀਕ ਹੈ, ਬਹੁਤ ਮਿਹਰਬਾਨੀ। ਸੋ ਟਾਂਡੇ ਤੋਂ ਸਪੈਸ਼ਲ ਗੱਡੀ ਜਿਹੜੀ ਆ ਉਹ ਇਸ਼ਾਂਕ ਚੱਬੇਵਾਲ ਦੇ ਲਈ ਮੰਗਵਾਈ ਗਈ ਹੈ। ਤਾਂ ਤਸਵੀਰ ਦੇਖੀ ਆ, ਸਪੈਸ਼ਲ ਤਿਆਰ ਕਰਾਈ ਹੋਈ ਗੱਡੀ ਹੈ, ਜਿਸ ਦੇ ਵਿੱਚ ਜਿੱਤ ਤੋਂ ਬਾਅਦ ਇਸ਼ਾਂਕ ਜਿਹੜੇ ਨੇ ਉਹ ਆਪਣੇ ਲੋਕਾਂ ਦਾ ਧੰਨਵਾਦ ਕਰਨਗੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, daily post ਪੰਜਾਬੀ।